ਹਾਂਜੀ ਦੋਸਤੋ, ਇਹ ਜਿਹੜਾ ਅੰਬ ਏ ਆਪਣਾ ਆਪਣਾ ਆਪ ਦਾ ਲਾਇਆ ਹੋਇਆ ਅਤੇ ਬਹੁਤ ਜ਼ਿਆਦਾ ਫਲ ਲੱਗਦਾ ਇਹਨੂੰ। ਪਰ ਜਿਹੜੀ ਹੁਣ ਨਵੀਂ ਤਕਨੀਕ ਆ ਰਹੀ ਹੈ, ਮੰਨ ਲਓ ਜਿਵੇਂ ਆਹ ਹੀ ਦੇਖ ਲਓ ਤੁਸੀਂ, ਨਵਾਂ ਸੇਮ ਨਾਲਾ ਬਣਿਆ ਪਾਣੀ ਵਾਲਾ ਖੇਤਾਂ ਵਾਸਤੇ, ਅਤੇ ਇਹਦੇ ਕਿਨਾਰੇ 'ਤੇ ਜਿੰਨੇ ਵੀ ਰੁੱਖ ਮੰਨ ਲਓ ਇਹਦੇ ਖੜ੍ਹੇ ਨੇ, ਕੋਈ ਵੀ ਖੜ੍ਹੇ ਨੇ, ਹੋਰ ਰੁੱਖ ਖੜ੍ਹੇ ਨੇ, ਚਾਹੇ ਕੋਈ ਫਲਦਾਰ ਬੂਟੇ ਖੜ੍ਹੇ ਨੇ, ਉਹ ਸਾਰੇ ਬੰਜਰ ਹੋ ਗਏ। ਠੀਕ ਹੈ, ਇਹਦਾ ਫਲ ਹੁਣ ਝੜੀ ਜਾਂਦਾ, ਥੱਲੇ ਸੁੱਕੀ ਜਾਂਦੇ ਪੱਤੇ ਇਹਦੇ, ਕਿਉਂਕਿ ਅੱਗੇ ਸੂਆ ਕੱਚਾ ਸੀਗਾ ਅਤੇ ਇਹਨੂੰ ਪਾਣੀ ਸਲਾਬ ਮਿਲੀ ਜਾਂਦੀ ਸੀਗੀ ਅਤੇ ਵਧੀਆ ਹਰਿਆ ਭਰਿਆ ਸੀ। ਹੁਣ ਆਹ ਸੂਆ ਸੇਵਣ ਵਾਲਾ ਪੱਕਾ ਹੋਣ ਕਰਕੇ ਅਤੇ ਇਹਦਾ ਫਲ ਜਿਹੜਾ ਇਹਨੂੰ ਪਾਣੀ ਨਾ ਮਿਲਣ ਕਰਕੇ ਸਾਰਾ ਕਿਰੀ ਜਾਂਦਾ। ਚਲੋ ਇਹ ਤਾਂ ਆਪਣਾ ਆਪਦਾ, ਆਪਾਂ ਇਹਨੂੰ ਪਾਵਾਂਗੇ ਪਾਣੀ, ਠੀਕ ਹੈ, ਕੁਛ ਆਪਾਂ ਪਾਈ ਜਾਂਦੇ ਹਾਂ, ਇਹਨੂੰ ਪੁੱਟ ਲਿਆ ਥਾਂ 'ਤੇ ਪੁੱਟ ਕੇ ਪਾਵਾਂਗੇ। ਪਰ ਮੈਂ ਹਿਸਾਬ ਲਾਉਣਾ ਪਿਆ ਪਿੱਛੇ ਕਿੰਨੇ ਰੁੱਖ ਜਿਹੜੇ ਨੇ ਮੰਨ ਲਓ ਪਾਣੀ ਹੁਣ ਕੁਮਲਾ ਗਏ ਨੇ। ਇਹ ਮੰਨ ਲਓ ਨਵੀਆਂ ਸੜਕਾਂ ਜਾਂ ਸੇਮ ਨਾਲੇ ਜਿਹੜੀ ਨਵੀਂ ਨਵੀਂ ਤਕਨੀਕ ਨੇ ਇਹਨਾਂ ਨੂੰ ਦਰੱਖਤਾਂ ਨੂੰ ਬਹੁਤ ਜ਼ਿਆਦਾ ਦਰੱਖਤਾਂ ਦਾ ਨੁ- ਨੁਕਸਾਨ ਕੀਤਾ। ਜ਼ਰੂਰ ਨਵਾਂ ਜ਼ਮਾਨਾ ਆ ਗਿਆ, ਨਵੀਂ ਤਕਨੀਕ ਜ਼ਰੂਰ ਆਈ ਏ, ਨਵੀਆਂ ਚੀਜ਼ਾਂ ਆਪਾਂ ਨੂੰ ਮਿਲੀਆਂ ਨੇ, ਪਰ ਨਾਲ ਦੀ ਨਾਲ ਆ ਜਿਹੜੀ ਆਪਾਂ ਨੂੰ ਕੁਦਰਤ ਵੱਲੋਂ ਵੀ ਮੰਨ ਲਓ ਘਾਟਾ ਪਿਆ ਬਹੁਤ ਜ਼ਿਆਦਾ। ਇਹ ਮੰਨ ਲਓ ਸਮਝਣ ਵਾਲੀ ਗੱਲ ਹੈ, ਠੀਕ ਹੈ। ਆਹ ਦੇਖ ਸਕਦੇ ਤੁਸੀਂ। ਅਤੇ ਜਿਹੜਾ ਇਸ ਗੱਲ ਨਾਲ ਸਹਿਮਤ, ਅੱਗੇ ਸ਼ੇਅਰ ਕਰਕੇ ਸਰਕਾਰਾਂ ਤੱਕ ਵੀ ਜ਼ਰੂਰ ਪਹੁੰਚਾਇਓ ਵੀ ਜਿੰਨਾ ਹੋ ਸਕਦਾ ਇਹਨਾਂ ਦਾ ਵੀ ਕੋਈ ਨਾ ਕੋਈ ਜ਼ਰੂਰ ਬਚਾਅ ਕੀਤਾ ਜਾਵੇ, ਵੀ ਇਹਨਾਂ ਨੂੰ ਵੀ ਪਾਣੀ ਮਿਲਦਾ ਰਹੇ।